ਦਿੱਲੀ ਦੇ ਵਿੱਚ ਕੋਹ ਕੋਹ ਕੇ ਕਿਉਂ, ਦਿੱਲੀ ਦੇ ਵਿੱਚ ਕੋਹ ਕੋਹ ਕੇ ਕਿਉਂ ਮਾਰਿਆ ਸਿੱਖਾਂ ਨੂੰ? ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ? ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ? ਲੁੱਟ ਲਏ ਘਰ ਬਾਰ ਦਿੱਲੀ ਦੇ ਵਿੱਚ ਹਤਿਆਰਿਆਂ ਨੇ। ਲੁੱਟ ਲਏ ਘਰ ਬਾਰ ਦਿੱਲੀ ਦੇ ਵਿੱਚ ਹਤਿਆਰਿਆਂ ਨੇ। ਕੀ ਮਾੜਾ ਸੀ ਕਰਿਆ ਉੱਥੇ ਸਿੱਖ ਵਿਚਾਰਿਆਂ ਨੇ? ਬਿਨਾਂ ਕਸੂਰੋਂ ਫਾਂਸੀਆਂ ਉੱਤੇ, ਬਿਨਾਂ ਕਸੂਰੋਂ ਫਾਂਸੀਆਂ ਉੱਤੇ ਚਾੜਿਆ ਸਿੱਖਾਂ ਨੂੰ। ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ? ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ? ਝੂਠੇ ਪੁਲਿਸ ਮੁਕਾਬਲੇ ਬੜੇ ਬਣਾਏ ਪੁਲਸੀਆਂ ਨੇ। ਝੂਠੇ ਪੁਲਿਸ ਮੁਕਾਬਲੇ ਬੜੇ ਬਣਾਏ ਪੁਲਸੀਆਂ ਨੇ। ਮੋਢਿਆਂ ਉੱਤੇ ਝੂਠੇ ਸਟਾਰ ਲਵਾਏ ਪੁਲਸੀਆਂ ਨੇ। ਭੱਠੀ ਵਾਲੇ ਦਾਣਿਆਂ ਵਾਂਗ ਕਿਉਂ ਰਾੜਿਆ ਸਿੱਖਾਂ ਨੂੰ? ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ? ਟਾਇਰ ਗਲਾਂ ਵਿੱਚ ਪਾ ਪਾ ਕੇ ਕਿੰਜ ਸਾੜਿਆ ਸਿੱਖਾਂ ਨੂੰ? ਬੇਰਹਿਮੀ ਦੀਆਂ ਹੱਦਾਂ ਕਰੀਆਂ ਪਾਰ ਜ਼ਾਲਮਾਂ ਨੇ।
ਬੇਰਹਿਮੀ ਦੀਆਂ ਹੱਦਾਂ ਕਰੀਆਂ ਪਾਰ ਜ਼ਾਲਮਾਂ ਨੇ, ਘਰਾਂ ਚੋਂ ਚੱਕ ਚੱਕ ਮੁੰਡੇ ਦਿੱਤੇ ਮਾਰ ਜ਼ਾਲਮਾਂ ਨੇ। ਘਰਾਂ ਚੋਂ ਕੱਢ ਕੱਢ ਮੁੰਡੇ ਦਿੱਤੇ ਮਾਰ ਜ਼ਾਲਮਾਂ ਨੇ। ਦੇਸ਼ ਲਈ ਕੁਰਬਾਨੀ ਵਾਲੇ ਵਿਸਾਰਿਆ ਸਿੱਖਾਂ ਨੂੰ, ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ। ਟਾਇਰ ਗਲਾਂ ਵਿੱਚ ਪਾ ਪਾ ਕੇ ਕਿੰਜ ਸਾੜਿਆ ਸਿੱਖਾਂ ਨੂੰ। ਟੋਟੇ ਕਰਕੇ ਜਥੇਦਾਰ ਦਰਿਆ 'ਚ ਬਹਾ ਦਿੱਤਾ। ਟੋਟੇ ਕਰਕੇ ਜਥੇਦਾਰ ਦਰਿਆ 'ਚ ਬਹਾ ਦਿੱਤਾ। ਝੂਠੀਆਂ ਦਸ ਕਹਾਣੀਆਂ ਉੱਤੇ ਪਰਦਾ ਪਾ ਦਿੱਤਾ। ਬੱਦੋਵਾਲੀਆ ਪੈਰਾਂ ਹੇਠ ਲਤਾੜਿਆ ਸਿੱਖਾਂ ਨੂੰ, ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ। ਟਾਇਰ ਗਲਾਂ ਵਿੱਚ ਪਾ ਪਾ ਕੇ ਕਿੰਜ ਸਾੜਿਆ ਸਿੱਖਾਂ ਨੂੰ। ਟਾਇਰ ਗਲਾਂ ਵਿੱਚ ਪਾ ਪਾ ਕੇ ਕਿਵੇਂ ਸਾੜਿਆ ਸਿੱਖਾਂ ਨੂੰ।